ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਜ਼ਿਲ੍ਹੇ ਦੇ pind bugra ਵਿਖੇ। ਸਾਨੂੰ ਇੱਥੇ ਇਹ ਕ੍ਰਾਸ ਕਰਦੇ ਸੀ, ਸਾਨੂੰ ਆ ਪੁਰਾਣਾ ਪੁਲ ਦਿਖਿਆ ਤੇ ਪਿੰਡ ਦੇ ਲੋਕਾਂ ਤੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਇੱਕ ਪੁਰਾਣੀ ਚੱਕੀ ਵੀ ਆ। ਆਪਾਂ ਹੁਣ ਉਧਰ ਚੱਕੀ ਵੱਲ ਚੱਲਦੇ ਹਾਂ, ਪੁਰਾਣੀਆਂ ਇਮਾਰਤਾਂ ਉਹ ਵੀ ਦੇਖਦੇ ਹਾਂ ਆਪਾਂ ਕੀ ਬਣਿਆ ਹੋਇਆ ਉੱਥੇ। ਇਹ ਨਹਿਰ ਆ ਜਿਹੜੀ, ਇਹ 25-30 ਫੁੱਟ ਡੂੰਘੀ ਆ, ਪਾਣੀ ਇਹਦਾ ਕਾਫੀ ਤੇਜ਼ ਆ। ਆ ਜਾਓ। ਇਹ ਆਪਾਂ ਪਹੁੰਚ ਗਏ ਇਧਰਲੇ ਪਾਸੇ ਪੁਲ ਦੇ ਤੇ ਇੱਥੇ ਆ ਬੰਨ ਬਣੇ ਹੋਏ ਆ ਪਾਣੀ ਰੋਕਣ ਵਾਸਤੇ। ਤੇ ਇੱਥੇ ਪਹਿਲਾਂ ਪੌੜੀਆਂ ਹੁੰਦੀਆਂ, ਹੁਣ ਤਾਂ ਲੋਕ ਪੱਟ ਪੁੱਟ ਕੇ ਲੈ ਗਏ। ਆਹ ਦੇਖੋ, ਇਹ ਪਾਣੀ ਕਈ ਵਾਰ ਉਧਰੋਂ ਜਿਵੇਂ ਨਹਿਰ ਰਿਪੇਅਰ ਕਰਨੀ ਆ ਜਾਂ ਪਾਣੀ ਇਧਰੋਂ ਘਟਾਉਣਾ ਗਾ, ਉੱਤੇ ਹੈਂਡਲ ਪਾ ਕੇ ਇਹ ਨੀਵੇਂ ਕਰ ਦਿੰਦੇ ਆ ਤੇ ਪਾਣੀ ਰੁਕ ਜਾਂਦਾ। ਉਧਰ ਵੀ ਦੇਖੀਏ, ਉਹ ਵੀ ਉਧਰ ਕੱਸੀ ਜਾਂ ਸੂਆ ਹੋਊਗਾ, ਉਧਰ ਰਸਤਾ ਕੱਢਿਆ ਹੋਣਾ। ਆਇਓ ਆਪਾਂ ਹੁਣ ਚੱਲਦੇ ਹਾਂ ਉਧਰ ਚੱਕੀ ਵੱਲ, ਜਿੱਧਰ ਚੱਕੀ ਲੱਗੀ ਵੀ ਆ। ਪਾਣੀ ਦਾ ਵਹਾਅ ਕਾਫੀ ਤੇਜ਼ ਆ ਇਹਦਾ। ਇਹਦਾ ਪਾਣੀ ਨਾ ਕਾਫੀ ਤੇਜ਼ ਆ ਤੇ ਆ ਲੋਹਾ ਜਿਹੜਾ ਇਹ ਪੁਰਾਣਾ ਲੋਹਾ, ਇਹ ਬਹੁਤ ਮਜ਼ਬੂਤ ਆ। ਜੰਗ ਜੁੰਗ ਦਾ ਨਿਸ਼ਾਨ ਕਿਤੇ ਵੀ ਹੈ ਨਹੀਂ ਹਜੇ ਗਲਣ ਗੁਲਣ ਵਾਲਾ। ਇਹ ਮਜ਼ਬੂਤੀ ਦੇ ਹਿਸਾਬ ਨਾਲ ਇਹ ਹੋਊਗੀ 100-200 ਸਾਲ ਪੁਰਾਣੀ, ਹੋ ਸਕਦਾ ਉਸ ਤੋਂ ਜ਼ਿਆਦਾ ਹੀ ਪੁਰਾਣਾ ਹੋਵੇ ਇਹ। ਆਪਾਂ ਹੁਣ ਚੱਕੀ ਵੱਲ ਚੱਲਦੇ ਹਾਂ ਉਧਰ, ਆਇਓ। ਵਲੇਵੇਂ ਖਾ ਖਾ ਪਾਣੀ ਡਿੱਗਦਾ, ਜ਼ੂਮ ਕਰਕੇ ਦਿਖਾਓ ਵੀਰੇ ਪਾਣੀ ਬਹੁਤ। ਦੇਖਦੇ ਹਾਂ ਚਾਚਾ ਇੱਕ ਮਿੰਟ। ਆਹ ਇੱਧਰ ਪਾਣੀ ਦਿਖਾ ਦੀ ਬਈ, ਵਲੇਵੇਂ ਖਾ ਖਾ ਜਾਂਦਾ ਨਾ। ਇੱਧਰ ਮਿੱਟੀ ਪੋਲੀ ਹੋਊਗੀ ਹਨਾ। ਵੀਡੀਓ ਬਹੁਤ ਘੈਂਟ ਬਣਨੀ ਸੀ ਇੱਥੇ, ਦੇਖੀਏ ਇੱਕ ਵਾਰੀ। ਦੋਸਤੋ ਹੁਣ ਆਪਾਂ ਚੱਲੇ ਆ ਇੱਧਰ, ਆਹ ਚੱਕੀ ਆ ਕਹਿੰਦੇ, ਦੇਖਦੇ ਆ ਆਪਾਂ ਕੀ ਹੈ। ਨਹੀਂ ਚੱਕੀ ਤਾਂ ਵਿਚਾਲੇ ਨਹੀਂ ਹੁੰਦੀ ਸੀ, ਚੱਕੀ ਨਹੀਂ ਹੋਣੀ ਦੀਪ ਇੱਥੇ, ਹੋਰ ਕੁਛ ਆ ਯਾਰ।
ਇਹ ਅਸੀਂ ਇੱਧਰ ਚੱਕੀ ਦੇਖਣ ਆਏ ਸੀ ਤੇ ਆ ਵੀਰੇ ਹੋਣੀ ਸਾਨੂੰ ਮਿਲ ਗਏ। ਇਹਨਾਂ ਨੂੰ ਇਹਦੇ ਬਾਰੇ ਪਤਾ ਕੀ ਆ ਵੀ ਕਿੱਥੇ ਪਹਿਲਾਂ ਕਿੰਨਾ ਦੀ ਸੀ ਇਹ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਇਹ ਚੱਕੀ ਸਾਡੇ ਪਿੰਡ ਵਾਲਿਆਂ ਦੀ ਹੁੰਦੀ ਸੀ, ਨਵਨੀਤ ਦੀ। ਬਹੁਤ ਪੁਰਾਣੀ ਚੱਕੀ ਹੈ ਜੀ ਇਹ। ਇਹਦੇ ਅੰਦਰਲੀ ਸਾਈਡ ਜਾ ਕੇ ਦੇਖੋ ਜੀ।
ਇਹ ਹੋਊਗਾ 100 200 ਸਾਲ ਪੁਰਾਣੀ ਕਿ?
ਹੈਗੀ 80 ਸਾਲ ਪੁਰਾਣੀ ਹੈ ਜੀ।
ਠੀਕ ਹੈ ਜੀ।
ਹਾਂ ਜੀ, ਇੱਧਰ ਜਾ ਕੇ ਉਹ ਜਿਹੜੇ ਆਪਣੇ ਇੱਧਰ ਬੈਰੀਅਰ ਲੱਗੇ ਹੋਏ ਨੇ, ਜਿਹੜੇ ਉਹ ਲੱਗੇ ਹੋਏ ਨੇ, ਪਹਿਲਾਂ ਉੱਧਰ ਦੀ ਪਾਣੀ ਇੱਧਰ ਆਉਂਦਾ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਬਾਈ ਇੱਧਰ ਆਉਣ ਲੱਗ ਗਿਆ ਇਹ। ਫਿਰ ਉਦੋਂ ਬਾਅਦ ਨਵਨੀਤ ਨੇ ਸਾਡੇ ਪਿੰਡ ਵਾਲਿਆਂ ਨੇ ਚੱਕੀ ਉੱਧਰ ਖੋਲ ਲਈ ਉਹ। ਠੀਕ ਹੈ ਜੀ। ਤੇ ਅੰਦਰ ਜਾ ਕੇ ਦੇਖੋ, ਇਹਦੇ ਬਹੁਤ ਚੀਜ਼ਾਂ ਨੇ ਦੇਖਣ ਵਾਲੀਆਂ ਬਾਈ। ਆਓ।
ਆ ਜਾ ਦੇ ਬਈ।
ਆ ਜਾਓ ਬਾਈ, ਦੇਖੋ ਧਿਆਨ ਨਾਲ ਹੈ ਬਾਈ।
ਅੱਛਾ, ਇੱਧਰ ਬਣਿਆ ਸਿਸਟਮ।
ਆਹ ਦੇਖੋ ਬਾਈ।
ਇੱਥੋਂ ਦੀ ਪਾਣੀ ਲੰਘਦਾ ਸੀ ਥੱਲੋਂ ਦੀ।
ਆ ਇੱਥੋਂ ਦੀ ਬਾਈ ਪਾਣੀ ਲੰਘਦਾ ਸੀਗਾ ਥੱਲੋਂ ਦੀ।
ਆ ਜਾ ਦੀਪ ਵੀਰੇ।
ਆ ਜਾਓ, ਆ ਜਾਓ, ਇੱਧਰ ਆ ਜਾਓ, ਆ ਜਾਓ ਬਾਈ।
ਆ ਜਾ।
ਆ ਜਾਓ ਬਾਈ, ਕੋਈ ਗੱਲ ਨਹੀਂ ਬਾਈ। ਇਹਦੇ ਥੱਲੋਂ ਦੇਖੋ ਇਹ ਪਾਣੀ ਲੰਘਦਾ ਹੁੰਦਾ ਸੀਗਾ। ਇਹ ਚੱਕੀਆਂ ਨਾ ਫੇਰ ਘੁੰਮਦੀਆਂ, ਜਿੱਥੇ ਆਹ ਚੱਕੀਆਂ ਨੇਗੀਆਂ, ਚੱਕੀਆਂ ਦੇ ਥੱਲੇ ਐ ਲੰਬੇ ਲੰਬੇ ਫਰਜੇ ਸੀਗੇ। ਠੀਕ ਆ, ਇੱਧਰ ਦੀ ਪਾਣੀ ਆਉਂਦਾ ਸੀ, ਜਦੋਂ ਪਿੱਛੋਂ ਦੀ ਵੀ ਪਾਣੀ ਆਉਂਦਾ ਸੀਗਾ ਇਹਨਾਂ ਦੇ। ਜਦੋਂ ਪਾਣੀ ਆਉਂਦਾ ਸੀ, ਇਹ ਗੋਲ ਗੋਲ ਘੁੰਮਦੀਆਂ ਸੀਗੀਆਂ। ਇਹਦੇ ਉੱਪਰ ਸਾਰਾ ਫੱਟਾ ਵਸਾਏ ਹੋਏ ਸੀ ਉੱਪਰ, ਵਧੀਆ ਮਤਲਬ ਫਰਸ਼ ਵਾਂਗੂ ਕਰਿਆ ਹੋਇਆ ਸੀਗਾ। ਆਪਣਾ ਤੂਤੇ ਵੀਰ ਹੋਣੀ ਨੇਗੇ, ਉਹ ਵੀ ਆ ਕੇ ਗਏ ਨੇ ਇੱਥੇ।
ਠੀਕ ਹੈ ਜੀ।
ਵੀਡੀਓ ਵਾਡੀਓ ਜੀ ਬਣਾ ਕੇ ਸ਼ੂਟ ਹੁੰਦੇ ਨੇ ਵਧੀਆ, ਮਤਲਬ ਪੁਰਾਣੀ ਯਾਦਾਂ ਨੇ ਇਹ। ਇੱਟ ਦੇਖੋ, ਨਾਲੇ ਆਹ ਹੁਣ ਵਾਲੀ ਇੱਟ ਦੇਖ ਲਓ, ਨਾਲੇ ਪੁਰਾਣੀ ਇੱਟ ਦੇਖ ਲਿਓ। ਆਹ ਦੇਖ ਲਓ ਲੋ।
ਠੀਕ ਹੈ ਜੀ।
ਹੈ।
BRC
ਇੱਟ। ਇਹ ਹੁਣ ਇੱਟ ਮਿਲ ਜੂਗੀ ਹੈ। ਫੱਟਾਂ ਦੀ ਮਜ਼ਬੂਤੀ ਦੇਖੋ, ਲੱਕੜ ਦੇਖੋ ਇੱਧਰ, ਅੱਜ ਵੀ ਉਵੇਂ ਠੋਸ ਪਈ ਆ ਜਿਵੇਂ ਪਹਿਲਾਂ ਸੀ। ਇਹ ਦੇਖ ਲਓ ਬਾਈ।
ਇਹ ਦੁਬਾਰੇ ਫੇਰ ਇੱਧਰ ਦੀ ਐਂ ਪਾਣੀ ਜਾ ਕੇ ਉਹ ਨਹਿਰ 'ਚ ਪੈਂਦਾ ਹੋਣਾ ਦੁਬਾਰੇ ਫੇਰ।
ਨਹੀਂ, ਨਹਿਰ ਹੀ ਇੱਧਰ ਕੱਢੀ ਹੋਈ ਸੀ ਵੀਰ ਸਾਰੀ, ਜਿਹੜੀ ਆਪਣੀ ਆਹ ਇੱਧਰ ਪਰਲੀ ਸਾਈਡ ਨਹਿਰ ਆ।
ਹਾਂਜੀ।
ਇਹ ਸਾਰੀ ਨਹਿਰ, ਇਹ ਪੁਰਾਣੀ ਨਹਿਰ ਹੀ ਹੈਗੀ। ਇਹ ਹੁਣ ਤਾਂ ਨੀਵੀਂ ਹੋ ਗਈ, ਪਹਿਲਾਂ ਡੂੰਘੀ ਹੁੰਦੀ ਸੀ ਇਹਦੇ ਵਾਂਗੂ। ਆਹ ਨਵੀਂ ਨਹਿਰ ਕੱਢੀ ਹੈ।
ਆਹ ਪਾਣੀ ਆ ਜਿਹੜਾ ਇਹ ਉੱਧਰ ਜਾਂਦਾ ਸੀ ਫਿਰ ਨਹਿਰ।
ਹਾਂ, ਤੇ ਬਾਕੀ ਬਾਹਰ ਦੇਖੋ ਜਿਹੜੀ ਆ ਨਹਿਰ ਹੈਗੀ, ਇਹ ਨਹਿਰ ਆਪਾਂ ਨੇ ਆਪਦੇ ਹੱਥ ਨਾਲ ਪੱਕੀ ਕਰਵਾਈ ਹੋਈ ਹੈ ਜੀ। ਜਦੋਂ ਇੱਥੇ ਕੰਮ ਚੱਲਦਾ ਸੀਗਾ ਜੀ, ਉਹ ਟਰੈਕਟਰ ਟਰਾਲੀ ਲਾਏ ਹੋਏ ਸੀਗੇ ਜੀ ਇੱਥੇ ਆਪਾਂ ਨੇ।
ਆਹ ਖੂਹ ਆ?
ਨਾ ਨਾ, ਇਹ ਖੂਹ ਨਹੀਂ, ਇੱਧਰ ਦੀ ਪਾਣੀ ਹੈ ਜੀ ਇਹ। ਉੱਧਰ ਦੀ ਪਾਣੀ ਮੇਨ ਇੱਧਰ ਦੀ ਆਉਂਦਾ ਸੀਗਾ ਪਹਿਲਾਂ।
ਚੱਲ ਜੀ, ਟੱਪ ਜਾ।
ਪਾਣੀ ਇਹਦੇ ਵਿੱਚ ਡਿੱਗਦਾ ਸੀਗਾ ਮੇਨ ਜੀ।
ਇੱਥੋਂ ਸਪੀਡ ਬਣਦੀ ਸੀ।
ਹਾਂ, ਇਹ ਪਾਣੀ ਇੱਥੋਂ ਨਾ ਚਾਹੇ ਆਪਣਾ ਚੱਲਦਾ ਉਹ ਉਧਰੋਂ ਪਾਣੀ ਆਉਂਦਾ ਚਾਹੇ ਨਾ, ਇੱਧਰ ਪਾਣੀ ਰਹਿੰਦੀ ਰਹਿੰਦਾ ਸੀ, ਚੱਕੀ ਨੇ ਚੱਲਣੀ ਚੱਲਣਾ ਸੀਗਾ ਜੀ।
ਅੱਛਾ ਵੀਰੇ, ਉਧਰੋਂ ਆਉਂਦਾ ਸੀ ਪਾਣੀ ਇੱਧਰ?
ਹਾਂ ਜੀ ਬਾਈ।
ਦੇਖੀ ਗਈ ਦੀਪ ਉਧਰ।
ਬਹੁਤ ਵਧੀਆ ਚੱਕੀ ਸੀ ਇਹ ਤਾਂ ਬਾਈ।
ਮੈਂ ਤਾਂ ਲੰਘ ਜਾਊਂ ਪਿੱਛੇ।
ਇਹ ਪਹਿਲਾਂ ਡੂੰਘਾ ਹੋਊਗਾ, ਹੁਣ ਉੱਚਾ ਹੋ ਗਿਆ।
ਨਾ ਨਾ ਬਾਈ, ਇੰਨੇ ਸੀ। ਕਿੰਨੇ ਸਾਲਾਂ ਤੋਂ ਅਸੀਂ ਇੰਨੀ ਦੇਖਦੇ ਹਾਂ, ਸਾਡੇ ਦਾਦੇ ਪੜਦਾਦੇ ਦਾਦੇ ਦੱਸਦੇ ਨੇ, ਦਾਦੀਆਂ ਦੱਸਦੀਆਂ ਨੇ।
ਠੀਕ ਹੈ ਜੀ।
ਇੱਧਰ ਹੀ ਬਾਈ ਆਹੀ ਸਿਸਟਮ ਆ।
ਇੱਧਰ ਵੀ ਸੇਮ ਹੀ ਆ।
ਆ ਉਰੇ ਬੰਦਾ ਬੈਠਾ ਹੁੰਦਾ ਸੀਗਾ ਜਿਹੜਾ ਆਪਾਂ ਨੂੰ ਮੰਨ ਪਰਚੀ ਪੁਰਚੀ ਕੱਟ ਕੇ ਦਿੰਦਾ ਹੈਗਾ ਹਨਾ, ਉਹ ਹੁੰਦਾ ਸੀ। ਆਹ ਕਮਰੇ 'ਚ ਦੇਖੋ ਤੁਸੀਂ, ਆਹ ਦੇਖੋ ਅੰਦਰ ਆ ਕੇ ਬਾਈ ਵੀ ਹਨਾ ਕੀ ਦੇਖ ਲੈ, ਡਾਟਾਂ ਦੇਖ ਲਓ ਕਿਵੇਂ ਪਾਈਆਂ ਹੋਈਆਂ ਨੇ। ਆਹ ਦੇਖੋ ਡਾਟਾਂ ਹੁਣ ਹੈਗੀਆਂ ਨੇ ਇਹ ਜਿਹੇ ਡਾਟਾਂ, ਜੇ ਹੁਣ ਡਾਟਾ ਐਵੇਂ ਪਾ ਦੇਣ ਕਹਿੰਦੇ
ਪੁਰਾਣੀ ਇਮਾਰਤ ਮਜ਼ਬੂਤੀ ਜਾਣਾ।
ਬਾਈ ਹੋਰ ਵੀ ਗੱਲ ਆ।
ਪਰ ਇਹਦੀ ਸਾਂਭ ਸੰਭਾਲ ਕੋਈ ਨਹੀਂ ਹੁਣ।
ਨਾ, ਸਾਂਭ ਸੰਭਾਲ ਨਹੀਂ, ਪਰ ਮਜ਼ਬੂਤ ਹੁਣ ਵੀ ਪਈਆਂ ਨੇ। ਆਪਣੇ ਐਵੇਂ ਡਾਟਾ ਪਾ ਦੇਣ, ਦਿਖਾਇਓ ਬਾਈ ਡਾਟਾ 2 ਮਿੰਟ। ਜੇ ਆਪਣੇ ਇੱਧਰ ਹੁਣ ਐ ਡਾਟਾ ਪਾਉਣ ਨਾ, ਆਪਣੇ ਵਾਲੇ ਕਹਿਣਗੇ ਵੀ ਪਾਇਨ ਚੋ ਪਾਗਲ ਆ ਮਿਸਤਰੀ। ਇਹ ਮਿਸਤਰੀ ਪਾਗਲ ਨਹੀਂ ਹੁੰਦਾ ਹੈਗਾ, ਇਹ ਡਾਟਾ ਬਹੁਤ ਕਾਮਯਾਬ ਨੇ।
ਹਾਂਜੀ, ਹੁਣ ਤਾਂ ਇਹ ਲਵਾਉਂਦੇ ਹੀ ਨਹੀਂ ਇਹ ਕੋਈ, ਇਹ ਤਾਂ ਮਜ਼ਬੂਤ ਮੰਨਦੇ ਨਹੀਂ ਆਮ ਅੱਜ ਦੇ ਲੋਕ।
ਹਾਂ, ਜਿਹੜੇ ਆਪਣੇ ਦਾਦੇ ਪੜਦਾਦੇ ਸੀ ਵੀ ਰਾਜੇ ਸੀਗੇ, ਕੋਈ ਵੀ ਇਹਦੇ ਚੱਲ ਇਹ ਡਿਜ਼ਾਈਨ ਹੀ ਇੱਕ, ਕੋਈ ਵੀ ਮੰਨ ਵੀ ਕੋਈ ਵੀ ਉਹ ਗੁਫਾ ਗਾ ਹੁੰਦਾ, ਕੋਈ ਵੀ ਘਰ ਹੁੰਦਾ, ਉਹਦੇ ਵਿੱਚ ਨਾ ਇੱਕ ਨਾ ਐਂ ਕੱਢ ਕੇ ਸਟਾਰ ਜੇ ਬਣਾਏ ਹੁੰਦੇ ਸੀਗੇ।
ਬਿਨਾਂ ਸੀਮੈਂਟ ਦੀ ਚਣਾਈ ਹੈ, ਚੂਨੇ ਵਾਲੀ ਚਣਾਈ ਆ।
ਹਾਂ ਦੇਖ ਬਾਈ, ਦੇਖ ਦੇਖ, ਇਹ ਮਿੱਟੀ ਕੱਲੀ ਸੀਮੈਂਟ ਵਾਲੀ ਚ ਨਹੀਂ ਹੈ, ਬਹੁਤ ਚੀਜ਼ ਮਤਲਬ ਐ ਮੰਨੋ ਵੀ ਲਾਲ ਲਾਲ ਅੱਡੀ ਦਿਖਦੀ ਸੀਗੀ ਇਹ। ਜਿਵੇਂ ਹਾਂ ਬਾਈ, ਇੱਧਰ ਵੀ ਆਈ ਆ ਦੇਖੋ।
ਇੱਧਰ ਵੀ ਸੇਮ ਆ ਦੀਪ ਬਈ, ਉਹ ਦੇਖ ਪਰਲੇ ਪਾਸੇ ਦੇਖਾਂ
ਸੇਮ ਹੀ ਹੈ ਇਹਦੇ ਵੀ।
ਹਾਂ ਹਾਂ, ਉਧਰ ਵੀ ਐ ਸੀ, ਇੱਧਰ ਵੀ ਐ ਸੀਗਾ।
ਸੇਮ ਹੀ ਹੈ ਜੀ।
5-10 ਚੱਕੀਆਂ ਸੀ ਇਹ। ਆ ਉਰੇ ਤੁਹਾਨੂੰ ਪਤਾ ਹੀ ਹੈ ਫਿਰ ਆਟਾ ਉਟਾ ਲੱਗਿਆ ਹੁੰਦਾ ਸੀਗਾ ਜੀ ਇੱਥੇ ਹਨਾ।
ਆ ਪੁਰਾਣੇ ਗੱਡੀ ਦੀ ਲੈਣਾ ਇਹ।
ਹਾਂ, ਗੱਡੀ ਦੀ ਲਾਈਨ ਵਾਲੇ ਗਾਡਰ ਨੇ ਜੀ ਇਹ। ਇਹ ਗੱਡੀ ਦੀ ਲਾਈਨ ਵਾਲੇ ਗਾਡਰ ਨੇ ਜੀ।
ਹੁਣ ਤਾਂ ਨੀਵੇਂ ਹੋ ਗਈ ਬਈ ਜਗ੍ਹਾ ਨਾ ਇਹ।
ਬਹੁਤ ਨੀਵੀਂ ਹੋ ਗਈ ਬਾਈ ਜਗ੍ਹਾ ਹੁਣ ਤਾਂ, ਜਿਵੇਂ ਕਿੰਨੀ ਨੀਵੀਂ ਹੋ ਗਈ। ਨਹੀਂ ਪਹਿਲਾਂ ਨਹਿਰ ਨੀਵੀਂ ਹੁੰਦੀ ਸੀਗੀ, ਇਹ ਚੱਕਰ ਸੀ। ਹਾਂ, ਇਹ ਆ ਜਿਹੜੀ ਜਗ੍ਹਾ ਆ ਉੱਪਰ ਹੁੰਦੀ ਸੀ, ਜਿਹੜੇ ਉਹ ਚੱਕੀਆਂ ਨੂੰ ਨੀਵੀਆਂ ਹੁੰਦੀਆਂ ਸੀ ਵੀਰ। ਆਹ ਅਸੀਂ ਨੇ ਪੱਕੀ ਕਰਾਈ ਸੀ ਆ ਬਈ ਇੱਥੇ ਟਰੈਕਟਰ ਟਰਾਲੀ ਅਸੀਂ ਲਾਏ ਸੀਗੇ ਆਪਦੇ, ਜਿਹੜੇ ਆਹ ਨੇ ਪੱਥਰ ਇਹ ਉੱਥੋਂ ਲੈ ਕੇ ਆਉਂਦੇ ਸੀ, ਫਿਰ ਇੱਥੇ ਲਿਫਟ ਨਾਲ ਤਾਰ ਦਿੰਦੇ ਸੀਗੇ।
ਇਹਦੇ ਵਿੱਚੋਂ ਦਿਖਾਈ ਦੀ ਵੀ ਨੇੜੇ ਹੋ ਗਏ।
ਇਹਦੇ ਵਿੱਚੋਂ ਉਹੀ ਗੱਲਬਾਤ ਆ, ਜਿਵੇਂ ਉੱਥੇ ਰੋਸ਼ਨਦਾਨ ਨੇ, ਇੱਧਰ ਵੀ ਉਵੇਂ ਰੋਸ਼ਨਦਾਨ ਨੇ ਬਾਈ।
ਠੀਕ ਹੈ ਜੀ। ਇੱਧਰ ਆ ਕਮਰੇ ਬਣੇ ਹੋਣਗੇ,
ਹਾਂ ਬਾਈ, ਰਹਿਣ ਸਹਿਣ ਵਾਸਤੇ।
ਹੋ ਸਕਦਾ ਉਹਨਾਂ ਦੇ ਪਰਿਵਾਰ ਵੀ ਰਹਿੰਦੇ ਹੋਣ ਪਹਿਲਾਂ ਇੱਥੇ।
ਹਾਂ ਬਾਈ ਰਹਿੰਦੇ ਸੀ ਘਰ ਦੇ, ਹੁਣ ਦੱਸਦੀ ਨੇ ਬਾਈ, ਗੱਲਾਂ ਬਾਤਾਂ ਚੱਲ ਜਾਂਦੀਆਂ ਨੇ, ਸਿਆਣੇ ਬੰਦੇ ਲਈ ਬੈਠੇ ਹੁੰਦੇ। ਆਹ ਨਹਿਰ ਸੀ ਬਾਈ, ਇਹ ਨਹਿਰ ਤੁਹਾਨੂੰ ਵੀ ਪਤਾ ਆਪਣੇ ਰਣੀਕੇ ਬਹੁਤ ਦੂਰ ਤੱਕ ਜਾਂਦੀ ਹੈ ਨਹਿਰ।
ਠੀਕ ਹੈ ਜੀ।
ਇਹ ਪੁਰਾਣੀ ਨਹਿਰ ਸੀ। ਉਹ ਦੇਖੋ ਉਹ ਪੁਲ ਜਿਹਾ ਦਿਖਦਾ, ਪਹਿਲਾਂ ਉੱਧਰ ਦੀ ਪਾਣੀ ਆਉਂਦਾ ਹੁੰਦਾ ਸੀ ਵੀਰ, ਉੱਧਰ ਦੀ ਪਾਣੀ ਆਉਂਦਾ ਸੀ, ਫਿਰ ਉੱਧਰੋਂ ਬੰਦ ਕਰਤਾ ਕਿ ਚੱਕੀ ਬੰਦ ਹੋ ਗਈ, ਫਿਰ ਇੱਧਰ ਦੀ ਅਸੀਂ ਪਾਣੀ ਆਉਣ ਲੱਗਿਆ।
ਹਾਂਜੀ ਹਾਂਜੀ, ਠੀਕ ਹੈ,
ਜਿਹੜੀ ਆ ਨਹਿਰ ਹੈ ਇਹ ਅਸੀਂ ਨੇ ਆਪਦੇ ਹੱਥਾਂ ਨਾਲ ਪੱਕੀ ਕਰੀ ਹੋਈ ਹੈ ਜੀ।
ਠੀਕ ਹੈ।
ਹਾਂ ਜੀ, ਇਹ ਆਪਦੇ ਹੱਥਾਂ ਨਾਲ ਕਰੀ ਹੋਈ ਹੈ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੱਲੋਂ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਊਗੀ।
ਸਤਿ ਸ੍ਰੀ ਅਕਾਲ।
ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ ਨਵੀਂ ਲੋਕੇਸ਼ਨ ਤੇ। ਧੰਨਵਾਦ।